ਮੰਮੀ, ਪਾਣੀ ਲੈ ਆਓ।
ਲਿਆਉਣੀ ਆ।
ਮੰਮੀ ਨੇ ਕਹਿਣਾ ਆਪ ਮੈਂ ਲੈ ਆਉਂਦੀ ਆ।
ਕੋਈ ਨਹੀਂ, ਲੈ ਆਉਂਦੇ ਆ।
ਆ ਗਈ ਪੁੱਤ ਮੈਂ, ਬਹੁਤ ਤੁਸੀਂ ਮੈਂ ਲਿਆਉਣੀ ਪਾਣੀ। ਲੈ ਹੁਣ ਧੁੱਪੋਂ ਆਏ ਨੀ ਤੇ ਮੈਂ ਹੁਣ ਦਵਾਂ ਪਾਣੀ ਪੂਣੀ, ਨਾਲੇ ਵੇਖਾਂ ਭਲਾ ਕੀ ਲਿਆਏ ਨੇ। ਲਓ ਪੁੱਤ ਪਾਣੀ।
ਚੰਗਾ ਮੰਮੀ, ਤੁਸੀਂ ਪਾਣੀ ਲਿਆਏ ਹੋ। ਬੜੀ ਧੁੱਪ ਸੀ ਬਾਹਰ।
ਵਾਹਵਾ ਚਿਰ ਲੱਗ ਗਿਆ ਹੈਂ।
ਚਿਰ ਮੰਮੀ ਫਿਰ ਤੁਹਾਨੂੰ ਪਤਾ ਸਮਾਨ ਵੀ ਖਰੀਦਣਾ ਸੀ ਤੇ ਸਮਾਨ ਖਰੀਦ ਕੇ ਤੇ ਫਿਰ ਭੁੱਖ ਲੱਗੀ ਸਾਨੂੰ ਤੇ ਆਪਾਂ ਕੁਝ ਖਾਣ ਲੱਗ ਪਏ, ਬਰਗਰ ਖਾਣ ਲੱਗ ਪਏ ਤੇ ਕਿੰਨਾ ਟਾਈਮ ਹੋ ਗਿਆ ਫਿਰ ਸਾਨੂੰ ਤੇ।
ਚਲੋ ਮੰਮੀ, ਤੁਸੀਂ ਨੂੰਹ ਸੱਸ ਕਰੋ ਗੱਲਾਂ ਤੇ ਮੈਂ ਗੋਪੀ ਘਰ ਆਵਾਂ, ਫੋਨ ਲਾਈ ਜਾਂਦਾ ਸੀ ਉੱਥੇ।
ਇਹਨਾਂ ਨੂੰ ਤੇ ਫੋਨ ਤੇ ਫੋਨ ਆਈ ਜਾਂਦੇ ਸੀ ਪਿੱਛੋਂ।
ਅੱਛਾ ਅੱਛਾ, ਕੀ ਕੋ ਆਂਦਾ ਫਿਰ ਤੂੰ?
ਆਹ ਵੇਖੋ ਮੰਮੀ, ਮੈਂ ਸਮਾਨ ਲਿਆਂਦਾ, ਮੇਕਅਪ ਦਾ ਸਮਾਨ ਨਹੀਂ ਨਾ ਹੈਗਾ ਮੇਰਾ।
ਹਾਂ।
ਆਹ ਵੇਖੋ, ਆਹ ਪਾਊਡਰ ਲਿਆਂਦਾ, ਇਹ ਕਹਿੰਦੇ ਪਾਊਡਰ ਵੀ ਲੈ ਲਾ। ਕਰੀਮ ਕਰੂਮ ਹੈ ਨਹੀਂ, ਖਤਮ ਹੋਈ ਸੀ ਮੇਰੀ।
ਇਹ ਚ ਕਰੀਮ ਆ?
ਆਹੋ, ਕਰੀਮ ਆ ਵੇਖੋ। ਕਿੰਨਾ ਸਮਾਨ ਹੀ ਖਤਮ ਹੋਇਆ ਤੇ ਫਿਰ ਕਹਿਣ ਡਏ ਚੱਲ ਜੋ ਲੈਣਾ ਹੁਣੇ ਲੈ ਲਾ, ਐਵੇਂ ਬਾਅਦ ਚੋਂ ਫਿਰ ਬਾਰ-ਬਾਰ ਨਹੀਂ ਆਇਆ ਜਾਂਦਾ।
ਨਹੀਂ ਪੁੱਤ, ਨਾਲੇ ਵਾਹਵਾ ਰੋਜ਼ ਚੰਗੇ ਨਹੀਂ ਲੱਗੀਦਾ ਸ਼ਹਿਰ ਜਾ ਕੇ।
ਆਹੋ, ਤੇ ਆ ਮੰਮੀ ਫਿਰ ਮੈਂ ਇੱਕੋ ਵਾਰੀ ਲਿਆਂਦਾ ਜੋ ਮਤਲਬ ਖਤਮ ਹੋਇਆ।
ਚੱਲ ਕੋਈ ਨਹੀਂ, ਹੁਣ ਹੁਣ ਕੋਈ 4 ਮਹੀਨੇ ਕੱਢ ਲਈ ਤੇ ਬਾਅਦ ਚ ਫੇਰ ਇੰਨਾ ਹੀ ਲਿਆ ਦਾਂਗੇ।
ਤੁਹਾਨੂੰ ਪਤਾ ਝੱਟ ਖਤਮ ਹੋ ਜਾਂਦੀਆਂ। ਆਹੋ, ਨਹੀਂ। ਨਹੀਂ, ਆ ਤਾਂ ਕਿੰਨਾ ਦਿਨ ਨਿਕਲ ਜਾਣਾ ਵਾ, ਕਾਫੀ ਟਾਈਮ ਨਿਕਲ ਜਾਣਾ।
ਚੱਲ ਕੋਈ ਨਹੀਂ, ਹੁਣ ਲਾਉਣਾ ਪਾਉਣਾ ਹੁੰਦਾ, 4 ਦਿਨ ਨਵੇਂ ਸਮੇਂ ਬੰਦਿਆਂ ਨੂੰ ਲਾਉਣਾ ਪੈਂਦਾ, ਕੋਈ ਆ ਹੀ ਜਾਂਦਾ। ਆਹ ਲਿਫਾਫੇ ਚ ਕੀ ਆਂਦਾ ਈ?
ਇਹ ਮੰਮੀ ਜਸਪਿੰਦਰ ਦੇ ਕੱਪੜੇ ਆ ਤੇ ਨਾ
ਹਾਏ ਨੀ, ਇਹ ਇੰਨਾ ਚਲਾਕ ਵਾ, ਤੇਰੇ ਮਗਰੋਂ ਜੇ ਤੂੰ ਗਈ ਤੇ ਦੋ ਸੂਟ ਉਦਣ ਆਂਦਾ ਮਾਤਾ ਮੈਨੂੰ ਪੈਸੇ ਦੇ, ਤੇ ਮੈਂ ਕਿਹਾ ਕੀ ਕਰਨੇ, ਮੈਂ ਸੂਟ ਦੋ ਲੈ ਆਵਾਂ, ਹੁਣ ਫੇਰ ਲੈ ਆਇਆ।
ਉਹ ਨਹੀਂ ਮੰਮੀ, ਮੈਂ ਹੀ ਇਹਨਾਂ ਨੂੰ ਕਿਹਾ ਸੀ, ਉੱਥੇ ਨਾ ਬੜੀ ਵਧੀਆ ਦੁਕਾਨ ਸੀ ਜਾਂਦਿਆਂ ਤੇ ਉਹ ਨਾ ਦੇਣ ਵੀ ਮਤਲਬ ਸਸਤੇ ਦੇ ਹੀ, ਆਫਰ ਲਾਈ ਸੀ ਉਹਨਾਂ ਨੇ 1000 ਰੁਪਏ ਵਿੱਚ ਟੀ-ਸ਼ਰਟਾਂ, ਪੰਜ ਟੀ-ਸ਼ਰਟਾਂ ਲਈਆਂ ਤੇ ਆਉਣਾ ਜਾਣਾ ਹੋਏ ਤੇ ਤੁਹਾਨੂੰ ਪਤਾ ਲੋੜ ਤੇ ਪੈ ਜਾਂਦੀ ਆ, ਤੇ ਮੈਂ ਹੀ ਇਹਨਾਂ ਨੂੰ ਆਪ ਹੀ ਕਿਹਾ ਸੀ, ਮੈਂ ਚੱਲ ਤੁਸੀਂ ਲੈ ਲਓ। ਬੜੇ ਵਧੀਆ ਮੰਮੀ ਕੱਪੜੇ ਤੇ ਉੱਥੇ ਬੜੇ ਸੋਹਣੇ ਸੀ। ਆ ਵੇਖੋ, ਆ ਇਹਨਾਂ ਨੇ ਲਏ ਪਜਾਮੇ ਲਏ ਆ, ਟੀ-ਸ਼ਰਟਾਂ ਵੇਖਿਓ। ਆਹ ਟੀ-ਸ਼ਰਟਾਂ ਬੜੀਆਂ ਸੋਹਣੀਆਂ ਲੱਗੀਆਂ ਮੈਨੂੰ ਤੇ।
ਹਾਂ, ਨੀ ਸੋਹਣਾ ਰੰਗ ਤੇ ਉਸ ਤਰ੍ਹਾਂ ਬਾ ਫੁੱਲ ਜਿਹਾ ਪਿਆ।
ਆਹ ਵੇਖੋ, ਆਹੋ 1000 ਦੀਆਂ ਉਹਨਾਂ ਨੇ ਦਿੱਤੀਆਂ ਪੰਜ ਟੀ-ਸ਼ਰਟਾਂ। ਲੋਅਰ ਟੀ-ਸ਼ਰਟ ਵੀ ਤੇ ਆ ਮੈਨੂੰ ਤੇ ਕਹਿਣ ਡਈ ਲੈ ਲਾ, ਮੈਂ
ਚੱਲ ਹੁਣ ਇਹ ਆ ਵੀ ਘੜੀ ਮੁੜੀ ਹੁਣ ਗਰਮੀਆਂ ਨਿਕਲ ਜਾਣੀਆਂ।
ਗਰਮੀਆਂ ਨਿਕਲ ਜਾਣੀਆਂ।
ਘੜੀ ਮੁੜੀ ਪੁੱਤ ਨਹੀਂ ਪੈਸੇ ਖਰਚੀ ਦੇ, ਹਿਸਾਬ ਹਿਸਾਬ ਨਾਲ ਖਰਚੀ ਦੇ ਫਿਰ।
ਸੋਹਣੀਆਂ ਨਾ ਮੰਮੀ ਆ।
ਚੱਲ ਹੁਣ ਜਿਹੜੀਆਂ ਆ ਗਈਆਂ ਸੋਹਣੀਆਂ, ਤੇ ਹੁਣ ਕੋਈ ਆਪਣਾ ਸਿਆਣ ਸੋਹਣਾ ਚੱਲਣਾ ਘਰ। ਹੈਂ?
ਨਹੀਂ ਮੰਮੀ, ਹੁਣ ਮੈਂ ਤੇ ਨਹੀਂ ਕੁਛ ਵੀ
ਲੈਣ ਦੀਆਂ ਤੇ ਤੂੰ ਵੀ 2-4 ਮਹੀਨੇ ਕੱਢ ਲਈਂ। ਆਹ ਕਿਹੜੀਆਂ ਪਾਟਣ ਡਈਆਂ
ਇਹ ਨਹੀਂ ਹੁਣ ਫਟਣੀਆਂ, ਇਹ ਤਾਂ ਤੁਹਾਨੂੰ ਪਤਾ ਅਗਲੀਆਂ ਗਰਮੀਆਂ ਵੀ ਚੱਲ ਜਾਣੀਆਂ ਵਾ।
ਹੋਰ ਕੋਈ ਗੱਲ ਨਹੀਂ, ਜੇ ਲੈਣ ਦੇ ਤੇ ਕੋਈ ਨਹੀਂ, ਸਵੱਲੇ ਪੈ ਗਏ ਤੇ ਕੋਈ।
ਚਲ ਮੈਂ ਹੀ ਆਪ ਹੀ ਕਿਹਾ ਸੀ ਮੰਮੀ, ਇਹਨਾਂ ਦੀਆਂ ਹੈ ਨਹੀਂ ਸੀ, ਤੁਹਾਨੂੰ ਪਤਾ ਕਿਤੇ ਜਾਣਾ ਆਉਣਾ ਹੀ ਪੈ ਜਾਂਦਾ, ਵੀ ਚੱਲ ਇਹਨਾਂ ਚ ਦੋ ਘਰ ਲਾ ਲੈਣਗੇ।
ਹਾਂ।
ਤੇ ਆ ਫਿਰ ਦੋ ਤਿੰਨ
ਹੁਣ ਜਾਣਾ ਪੈਂਦਾ, ਕੋਈ ਕਿਤੇ ਫੋਨ ਕਰਦਾ, ਕੋਈ ਸੈਕਟਰੀ ਕਰਦਾ, ਕੋਈ ਪਿੰਡ ਵਾਲੇ ਕਿਤੇ ਨਾ ਕਿਤੇ ਹੋਇਆ ਜੋ ਸਰਪੰਚ ਤੇ ਜਾਣਾ ਪੈਂਦਾ।
ਜਾਣਾ ਪੈਂਦਾ ਵਾ।
ਚੱਲ ਕੋਈ ਨਹੀਂ, ਆ ਗਏ ਆ ਤੇ। ਆਹੋ ਨੀ ਸੱਚ ਮੈਂ ਦੱਸਣਾ ਧੀਏ ਤੈਨੂੰ, ਤੇਰੀ ਮਾਸੀ ਦਾ ਫੋਨ ਆਇਆ ਸੀ ਵੀ ਅਸੀਂ ਆਉਣ ਲੱਗੇ, ਪਤਾ ਨਹੀਂ ਕਿੰਨੇ ਕੁ ਜਾਣਾ ਚ ਆਉਣਾ, ਆਉਣ ਲੱਗਾ ਸੀ।
ਅੱਜ ਆਉਣਾ ਮੰਮੀ ਨੇ?
ਆਹ ਕੱਲ ਆਂਦੀ ਤੇ ਜੋ ਆ ਤੁਸੀਂ ਸ਼ਹਿਰ ਨਹੀਂ ਗਏ, ਉਦੋਂ ਮਗਰੋਂ ਆਇਆ ਫੋਨ ਤੇ ਮੈਂ ਆਖਾਂ ਹੁਣ ਮੈਂ ਕੀ ਕਰਾਂ, ਉਹ ਤੇ ਗਏ ਆ, ਕਿਤੇ ਕਿੰਨਾ ਕੁ ਚਿਰ ਲਾਉਣਾ ਵਾ। ਤੇ ਮੈਂ ਕਿਹਾ ਭੈਣੇ ਅੱਜ ਨਾ ਆ ਤੇ ਤੁਸੀਂ ਮੇਰੇ ਤੇ ਨੂੰਹ ਪੁੱਤ ਨਹੀਂ ਘਰ।
ਤੁਸੀਂ ਸਾਨੂੰ ਫੋਨ ਕਰ ਦੇਣਾ ਸੀ, ਕੋਈ ਨਹੀਂ।
ਮੈਂ ਆਖਿਆ ਹੁਣ ਗਏ ਆ, ਕੁਛ ਲੈ ਹੀ ਆਉਣ, ਖਰੀਦ ਲੈਣ ਕਿ ਮੈਂ ਪਹੁੰਚਾਉਂਦੀ ਤੁਹਾਨੂੰ ਫੇਰ ਪਹੁੰਚਣ। ਆਉਂਦੇ ਨਾ ਕੋਈ ਖਰੀਦਦੇ, ਧੁੱਪੇ ਸੜ ਕੇ ਆਉਣਾ ਈ।
ਇਹ ਤੇ ਹੈ ਵਾ।
ਉਹ ਮੈਂ ਉਹਨੂੰ ਹੁਣ ਕਹਿ ਤਾ ਵੀ ਅੱਜ ਨਾ ਭੈਣੇ ਆਈਂ ਤੇ ਆਉਣਾ ਈ ਤੇ ਕੱਲ ਨੂੰ ਆਈਂ। ਤੇ ਉਹ ਹੁਣ ਭਾਵੇਂ ਸਵੇਰੇ ਆ ਜਾਏ ਤੇ ਏਦਾਂ ਕਰਾਂਗੇ, ਜੇ ਤੇ ਆਂਦੀ ਤੇ ਏਦਾਂ ਹੀ ਹੁੰਦੀ ਆ, ਭਾਵੇਂ ਆਵੇ ਤੇ ਭਾਵੇਂ ਨਾ ਆਵੇ।
ਆਹੋ, ਇਹ ਤੇ ਹੈ।
ਉਹ ਇਹੋ ਜਿਹੀਆਂ ਖੱਚਰਬਾਨੀਆਂ ਉਹਦੇ ਚ ਬੜੀਆਂ ਨੇ।
ਚੱਲ ਏਦਾਂ ਕਰਾਂਗੇ, ਅਸੀਂ ਸਬਜੀ ਸੁਬਜੀ ਬਣਾ ਲਾਂਗੇ, ਹਨਾ?
ਤੇ ਫੁਲਕੇ ਆਟਾ ਗੁੰਨ ਲਾਂਗੇ, ਜੇ ਆ ਜਾਣਗੇ ਤੇ ਪਕਾ
ਆਹੋ, ਚੱਲ ਫੁਲਕੇ, ਓਦਾਂ ਵੀ ਤਾਂ ਅਸੀਂ ਸਬਜੀ ਬਣਾ ਹੀ ਲੈਂਦੇ।
ਬੋਤਲਾਂ ਅੱਧ ਕੁ ਠੰਡੇ ਦੀਆਂ ਮੈਂ ਦੋ ਕੁ ਆਖਿਆ ਸੀ।
ਆਹੋ, ਚਲੋ। ਪੇਟੀ ਲਿਆਂਦੀ ਇਹਨਾਂ ਨੇ ਪੂਰੀ।
ਚੱਲ ਉੱਥੇ ਲਾ ਦੇਣੀਆਂ ਫਰਿੱਜ ਚ ਦੋ ਕੁ।
ਆਹੋ, ਕਹਿੰਦੇ ਪੇਟੀ ਲੈ ਜਾਣੇ, ਚੱਲ ਕੋਈ ਆਇਆ ਗਿਆ ਹੋਏ ਤੇ ਬੰਦਾ ਪਿਆ ਵੀ ਦਿੰਦਾ ਆਹੋ, ਚੱਲ ਉਹੀ।
ਇੱਕ ਵਾਰੀ ਅੱਗੇ ਵੀ ਆਂਦੀ ਤੇ ਬਹੁਤ ਚਿਰ ਲੰਘ ਗਿਆ। ਤੇ ਇਹ ਆ ਵੀ ਆਉਣ ਦਾ ਤੇ ਪਤਾ ਨਹੀਂ ਆਉਂਦੀ ਕਿ ਨਹੀਂ ਆਉਂਦੀ ਮੈਨੂੰ।
ਚੱਲ ਮੰਮੀ, ਅਸੀਂ ਤੇ ਆਪਣੇ ਵੱਲੋਂ ਇੰਤਜ਼ਾਮ ਕਰਾਂਗੇ ਨਾ, ਬਾਅਦ ਚ ਭੱਜ ਦੌੜ ਨਹੀਂ ਹੁੰਦੀ।
ਆਹੋ। ਤੇ ਆਪਣਾ ਟਾਈਮ ਨਾਲ ਨਹਾ ਧੋ ਕੇ ਤੇ ਸੋਹਣਾ ਸੂਟ ਪਾ ਲਈਂ ਤੇ ਮੁੜ ਕੇ ਦਾਲ ਸਬਜ਼ੀ ਵੀ ਠੰਡੇ ਠੰਡੇ ਬਣਾ ਕੇ ਤੇ ਰੱਖ ਲਈਂ।
ਸਵੇਰੇ ਸਵੇਰੇ ਬਣਾ ਲਾਂਗੇ ਆਪਾਂ।
ਆਹ।
ਹਾਏ ਹਾਏ, ਕਿੰਨੇ ਦਿਨ ਹੋ ਗਏ ਆ, ਕੁੜੀ ਦਾ ਫੋਨ ਹੀ ਨਹੀਂ ਆਇਆ। ਪਤਾ ਨਹੀਂ ਕੀ ਗੱਲ ਵਾ, ਫੋਨ ਵੀ ਨਹੀਂ ਕਰਦੀ ਹੁਣ ਮੈਨੂੰ। ਚੱਲ ਮੇਰਾ ਬੜਾ ਜੀ ਕਰਨ ਡਿਆ ਗੱਲ ਕਰਨ ਨੂੰ, ਕਰ ਹੀ ਨਾ ਲਵਾਂ ਫੋਨ।
ਇਹ ਥੱਕ ਹੀ ਗਈ, ਘੜੀ ਆਰਾਮ ਕਰਦੀ ਆ। ਬੱਤੀ ਚਲਾ ਲੈਣੀ, ਅਜੇ ਤੇ ਬੱਤੀ ਆਉਂਦੀ ਆ।
ਚੱਲ ਕੋਈ ਨਹੀਂ, ਕਰਕੇ ਵੇਖਨੀ ਆ ਭਲਾ।
ਫੋਨ ਕਿਹਦਾ ਆ ਗਿਆ? ਮੰਮੀ ਦਾ ਫੋਨ ਆ ਗਿਆ। ਕਿੰਨੇ ਦਿਨ ਹੋਏ ਵੇਖ ਲਾ ਕੀਤਾ ਨਹੀਂ। ਚਲ ਚੰਗਾ, ਇਹਨਾਂ ਨੂੰ ਤੇ ਮੇਰੀ ਯਾਦ ਹੀ ਨਹੀਂ ਆਈ। ਹੈਲੋ, ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ। ਕੀ ਹਾਲ ਆ ਪੁੱਤ? ਹਾਂ, ਠੀਕ ਹੀ ਆ ਹੁਣ।
ਆਹੋ ਤੇ ਹੋਰ, ਤੈਨੂੰ ਨਹੀਂ ਪਤਾ ਮੈਂ ਬਿਮਾਰ ਹੋ ਗਈ ਸੀ ਪੁੱਤ? ਹਾਂ, ਨਹੀਂ ਹੁਣ ਫਰਕ ਆ ਅੱਗੇ ਨਾਲੋਂ, ਠੀਕ ਆ ਥੋੜਾ ਜਿਹਾ। ਆਹੋ, ਤੂੰ ਆਪਣਾ ਸੁਣਾ ਮੈਨੂੰ, ਕਿੰਨੇ ਦਿਨ ਹੋ ਗਏ ਕਿਤੇ ਫੋਨ ਹੀ ਨਹੀਂ ਕੀਤਾ। ਅੱਛਾ, ਠੀਕ ਵਾ। ਅੱਛਾ, ਸੱਸ ਤੇਰੀ ਸਾਰਾ ਸਮਾਨ ਲਿਆ ਦਿੰਦੀ ਆ? ਲੈ ਆ ਤੇ ਫਿਰ ਬੜਾ ਵਧੀਆ ਪੁੱਤ। ਨਹੀਂ ਪੁੱਤ, ਮੈਨੂੰ ਬੜੀ ਖੁਸ਼ੀ ਹੋਈ ਉਹ ਸੁਣ ਕੇ, ਹੈਂ, ਵੀ ਚੱਲ ਸ਼ੁਕਰ ਵਾ ਕਿਤੇ ਮੇਰੀ ਧੀ ਦੀ ਸੁਣੀ ਗਈ ਆ। ਹਾਂ ਠੀਕ ਆ, ਚੱਲ ਜੇ ਉਹ ਤੇਰੇ ਨਾਲ ਚੰਗੀ ਮਾੜੀ ਨਹੀਂ ਨਾ ਕਰਦੀ ਹੁਣ ਤੇ ਤੂੰ ਵੀ ਨਾ ਕਰੀਂ, ਠੀਕ ਆ ਨਾ? ਆਹੋ, ਇੱਜ਼ਤ ਕਰਿਆ ਕਰ ਆਪਣੀ ਸੱਸ ਦੀ। ਹਾਂ, ਹਾਏ ਹਾਏ, ਕਿੱਥੇ ਨੀ ਇਹਨਾਂ ਦੇ ਤੇ ਸੜ ਜੜ ਮੂੰਹ, ਇਹਨਾਂ ਨੇ ਕਦੀ ਨਹੀਂ ਮੈਨੂੰ ਪੁੱਛਿਆ। ਇੰਨੇ ਦਿਨ ਮੰਜੀ ਤੇ ਪਈ ਰਹੀ ਆ, ਕਿਤੇ ਇੱਕ ਵਾਰੀ ਨਹੀਂ ਆਣ ਕੇ ਕਿਹਾ ਵੀ ਮੰਮੀ ਜਾਂ ਤੁਹਾਨੂੰ ਚਾਹ ਬਣਾ ਦਈਏ ਜਾਂ ਰੋਟੀ ਦੇ ਦਈਏ। ਨਾ, ਤੇਰਾ ਪਿਓ ਵਿਚਾਰਾ ਆਪੇ ਮਾੜਾ ਮੋਟਾ ਕਰਕੇ ਖਾਂਦਾ ਰਿਹਾ ਈ ਓ, ਤੇ ਮੈਂ ਵੀ ਇਦਾਂ ਹੀ। ਤੇ ਮੈਂ ਫਿਰ ਤੇਰੇ ਪਿਓ ਨੂੰ ਕਿਹਾ, ਮੈਂ ਕਿਹਾ ਵੇਖ ਲਓ ਹੁਣ ਅੱਖਾਂ ਨਾਲ, ਹੈਂ, ਬੜਾ ਨਵਾਂ ਨਵਾਂ ਕਰਦੇ ਹੁੰਦੇ ਸੀਗੇ। ਆਹੋ ਪੁੱਤ, ਚੱਲ ਕੀ ਕਰਨਾ ਫਿਰ, ਤੈਨੂੰ ਪਤਾ ਤੇ ਹੈ ਹੀ ਆ ਸਾਰੀ ਗੱਲ ਦਾ। ਆਹੋ, ਠੀਕ ਵਾ। ਆਹੋ, ਵੀਰ ਤੇਰੇ ਨੀ ਉਹੜਾ ਸਨੀ ਆ ਨਾ, ਉਹ ਤੇ ਐਡਾ ਲਾਈ ਲੱਗ ਹੋ ਗਿਆ ਵਾ, ਕਿਤੇ ਮੈਨੂੰ ਕਵਾਉਂਦਾ ਵੀ ਨਹੀਂ। ਤੇ ਪਿੰਦਰ ਅਜੇ ਫਿਰ ਵੀ ਨਾ ਉਹ ਆਉਂਦਾ ਜਾਂਦਾ ਹਾਲ ਚਾਲ ਪੁੱਛਦਾ ਰਹਿੰਦਾ ਮੇਰਾ। ਆਹੋ, ਕੀ ਕਰਨਾ ਪੁੱਤ ਫਿਰ। ਮੇਰੀ ਗੱਲ ਸੁਣ ਪੁੱਤ, ਕਿਤੇ ਆਣ ਕੇ ਮਿਲ ਹੀ ਜਾ ਹਾਂ। ਆਹੋ, ਉਹ ਤੇ ਮੈਨੂੰ ਪਤਾ ਵਾ। ਚੱਲ ਕੋਈ ਨਹੀਂ, ਜਦੋਂ ਟਾਈਮ ਲੱਗੂ ਫਿਰ ਆਈਂ। ਹਾਂ, ਚੰਗਾ ਫਿਰ, ਹੈਂ, ਚੰਗਾ, ਸਤਿ ਸ੍ਰੀ ਅਕਾਲ।
ਕਿਹਦਾ ਆਉਂਦਾ ਸੀ ਫੋਨ?
ਅਮਨ ਨੂੰ ਕੀਤਾ ਸੀ ਮੈਂ।
ਅੱਛਾ, ਠੀਕ ਠਾਕ ਹੋ?
ਆਹੋ, ਠੀਕ ਠਾਕ ਆ। ਹੁਣ ਤੇ ਅਮਨ ਬੜੀ ਖੁਸ਼ ਵਾ ਆਪਣੇ ਘਰ।
ਹੈਂ?
ਤੇ ਕਹਿਣ ਡਈ ਸੀਗੀ, ਮੰਮੀ, ਸੱਸ ਮੇਰੀ ਮੈਨੂੰ ਸਾਰੀਆਂ ਚੀਜ਼ਾਂ ਲਿਆ ਕੇ ਦਿੰਦੀ ਆ ਹੁਣ, ਹੁਣ ਨਹੀਂ ਮੈਨੂੰ ਕਹਿਣ ਦੀ ਲੋੜ ਪੈਂਦੀ। ਹੁਣ ਆਪੇ ਹੀ ਕਹਿ ਦਿੰਦੀ, ਪੁੱਤ ਤੇਰੀ ਆਹ ਚੀਜ਼ ਮੁੱਕ ਗਈ, ਤੈਨੂੰ ਮੈਂ ਲਿਆ ਦਿੰਦੀ ਆ।
ਮੇਰੀ ਗੱਲ ਸੁਣ ਲਾ, ਨਾਲੇ ਉਹਨੂੰ ਮੱਤ ਦੇਣੀ ਵੀ ਹੁਣ ਨਾ ਆਪਣੀ ਜ਼ਬਾਨ ਅੰਦਰ ਰੱਖੇ।
ਤੁਹਾਡਾ ਕੀ ਇਰਾਦਾ, ਮੇਰੀ ਧੀ ਆ, ਮੈਨੂੰ ਕੋਈ ਦੁੱਖ ਨਹੀਂ ਉਹਦਾ। ਮੈਂ ਉਹਨੂੰ ਕਿਹਾ ਵਾ, ਮੈਂ ਕਿਹਾ ਪੁੱਤ ਜੇ ਤੇਰੇ ਨਾਲ ਇੰਨਾ ਕਰਦੀ, ਤੂੰ ਵੀ ਇੱਜ਼ਤ ਕਰੀਂ ਇਹਦੀ।
ਆਹੋ।
ਠੀਕ ਆ ਨਾ? ਰੋਟੀ ਪਾਣੀ ਟਾਈਮ ਨਾਲ ਦਿਆ ਕਰ।
ਦੱਸਾਂ ਕੀ ਗੱਲ ਹੁੰਦੀ ਆ, ਇਹ ਤੇ ਹੱਥ ਨੂੰ ਹੱਥ ਹੁੰਦਾ ਵਾ। ਖੂਹ ਦੀ ਆਵਾਜ਼ ਆ, ਜਿਸ ਤਰ੍ਹਾਂ ਦੀ ਦਓਗੇ ਉਸ ਤਰ੍ਹਾਂ ਦੀ ਮਿਲੂਗੀ।
ਮੈਨੂੰ ਕੁੜੀ ਵੱਲੋਂ ਹੁਣ ਕੋਈ ਚਿੰਤਾ ਨਹੀਂ ਗੀ, ਮੈਂ ਬੜੀ ਖੁਸ਼ ਵਾਂ ਅੱਜ। ਅੱਜ ਗੱਲ ਹੋ ਗਈ ਨਾ ਉਹਦੇ ਨਾਲ, ਠੰਡ ਹੀ ਪੈ ਗਈ ਮੇਰੇ ਕਲੇਜੇ ਵਿੱਚ। ਬਸ ਹੁਣ ਦੁੱਖ ਮਾਰਦਾ ਈ ਉਹ ਆ ਮੁੰਡਿਆਂ ਦਾ, ਵੀ ਵੇਖ ਲੋ ਕਿੱਦਾਂ ਵੱਡੇ ਕੀਤੇ ਆ, ਕਿੱਦਾਂ ਪਾਲੇ ਆ, ਕਿਤੇ ਚੇਤਾ ਹੀ ਭੁੱਲ ਗਿਆ।
ਇੱਕ ਗੱਲ ਵਾ ਵੀ ਜੇ ਉਧਰ ਸਭ ਕੁਝ ਸਹੀ ਹੋ ਗਿਆ ਵਾ ਨਾ, ਤੇ ਆਪਣੇ ਘਰ ਦਾ ਮਸਲਾ ਵੀ ਸਾਰਾ ਸਹੀ ਹੋ ਜਾਣਾ, ਠੀਕ ਆ ਨਾ? ਤੇ ਤੂੰ ਇਹਦੀ ਟੈਨਸ਼ਨ ਨਾ ਲਿਆ ਕਰ।
ਸਾਡੇ ਪੁੱਤ ਵਾ, ਸਾਡੇ ਤੋਂ ਬਾਹਰ ਤਾਂ ਨਹੀਂ ਹੋ ਚੱਲੇ ਕਿਤੇ। ਸੌ ਗੁੱਸੇ ਨਾਰਾਜ਼ਗੀਆਂ ਹੋ ਜਾਂਦੀਆਂ ਵਾ, ਠੀਕ ਆ। ਨਾਲੇ ਕੋਈ ਗੱਲ ਨਹੀਂ, ਲਾਹ ਲੈਣ ਦੇ ਚਾਅ ਇਹਨਾਂ ਨੂੰ ਅੱਡ ਹੋ ਕੇ। ਅੱਡ ਹੋ ਕੇ ਭਲਾ ਇਹ ਕੀ ਕਰ ਲੈਂਦੇ ਆ। ਮੈਂ ਤਾਂ ਹੀ ਨਹੀਂ ਕੂੰਦਾ।
ਮੇਰੀ ਗੱਲ ਸੁਣੋ, ਅੱਡ ਹੋਣਾ ਤੇ ਇੱਕ ਵੱਖਰੀ ਗੱਲ ਆ, ਪਰ ਜੇ ਕੋਈ ਬੰਦਾ ਠੀਕ ਨੀ ਗਾ, ਉਹਦਾ ਪਤਾ ਤਾਂ ਲੈਣਾ ਬਣਦਾ ਨਾ। ਫਿਰ ਵੀ ਨੌਵਾਂ ਧੀਆਂ ਵਾ, ਇਹਨਾਂ ਦਾ ਫਰਜ਼ ਨਹੀਂ ਬਣਦਾ ਆਣ ਕੇ ਪੁੱਛਣ ਦਾ ਵੀ ਮੰਮੀ ਕੀ ਗੱਲ ਆ, ਕਿੰਨੇ ਦਿਨ ਹੋ ਚੱਲੇ ਤੁਸੀਂ ਮੰਜੀ ਤੇ ਪਏ ਜੇ ਤੇ ਡੈਡੀ ਆਪੇ ਕਰਕੇ ਖਾਣ ਡਏ ਆ। ਨਾਲੇ ਤੁਸੀਂ ਤੇ ਬੜਾ ਪੱਖ ਲੈਂਦੇ ਆ ਆਪਣੇ ਪੁੱਤਾਂ ਦਾ ਤੇ ਨੌਵਾਂ ਦਾ, ਤੇ ਉਹਨਾਂ ਇੱਕ ਵਾਰੀ ਸ਼ਰਮ ਕੀਤੀ ਆ ਵੀ ਸਾਡਾ ਸਹੁਰਾ ਆਪੇ ਹੱਥ ਸਾੜਨ ਡਿਆ ਤੇ ਅਸੀਂ ਜਾ ਕੇ ਕੁਛ ਆਪ ਬਣਾ ਕੇ ਦੇ ਦਈਏ।
ਇਹ ਸਭ ਕੁਝ ਨਾ ਤੇਰੇ ਕਰਕੇ ਹੋਇਆ ਵਾ। ਤੂੰ ਸਹੀ ਰਹਿੰਦੀ ਨਾ ਤੇ ਇਹਨਾਂ ਦੀ ਕੀ ਜ਼ਰੂਰਤ ਸੀ ਕੋਈ ਗੱਲਬਾਤ ਕਰ ਜਾਂਦੇ ਤੇ।
ਚੱਲ ਕੋਈ ਨਹੀਂ, ਜੋ ਹੋਣਾ ਹੁਣ ਹੋ ਗਿਆ ਵਾ। ਚਲੋ ਲਾਹ ਲੈਣ ਦੋ ਰੀਝਾਂ ਇਹਨਾਂ ਨੂੰ ਵੀ, ਕਰ ਲੈਣ ਦੋ।
ਮੈਂ ਇਹੋ ਹੀ ਗੱਲ ਕਹਿਣ ਡਿਆ ਨਾ, ਮੈਂ ਕਿਹਾ ਖਲੋ ਜਾ, ਜਿੱਥੇ ਇੰਨਾ ਟਾਈਮ ਨਿਕਲ ਗਿਆ ਨਾ, ਹੋਰ 2 ਮਹੀਨੇ ਨਿਕਲ ਲੈਣ ਦੇ, ਕੋਈ ਗੱਲ ਨਹੀਂ। ਮੁੜ ਕੁੜ ਕੇ ਨਾ ਇਹਨਾਂ ਟਿਕਾਣੇ ਆਪੇ ਹੀ ਆ ਜਾਣਾ।
ਚਲੋ ਠੀਕ ਆ, ਕੋਈ ਗੱਲ ਨਹੀਂ।
ਠੀਕ ਆ, ਮੈਂ ਤੇ ਨਹੀਂ ਅਜੇ ਤੱਕ ਸਿਆਣੇ ਤੋਂ ਬਿਨਾਂ ਘਰ ਚੱਲਦੇ ਵੇਖੇ।
ਚਲੋ ਚਲਾ ਕੇ ਵੇਖ ਲੈਣ ਦੋ।
ਆਹੋ।
ਨੌਵਾਂ ਤੇ ਨੌਵਾਂ ਜਿਹੜੇ ਪੁੱਤ ਵਾ ਨਖੱਤੇ, ਹੈਂ, ਕਿੰਨਾ ਕਰਦੀ ਰਹੀ ਮੈਂ ਇਹਨਾਂ ਦੇ ਨਾਲ।
ਤੇਰੇ ਹੁੰਦਿਆਂ ਅੱਗੇ ਮੈਂ ਕਦੇ ਸੌਦਾ ਪਾਣੀ ਮੁੱਕਣ ਦਿੱਤਾ ਸੀ? ਕੱਲ ਸ਼ਰਨ ਵੀ ਲੜਨ ਡਈ ਸਨੀ ਨਾਲ ਸੌਦੇ ਪੱਤੇ ਤੋਂ ਹੀ।
ਅੱਛਾ।
ਆਹੋ, ਗੱਲਾਂ ਬਾਤਾਂ ਡਏ ਸੀ ਕਰਨ, ਹੁਣ ਮੈਂ ਬਹੁਤਾ ਗਾਂਹ ਹੋ ਗਿਆ, ਭਾਗ ਲਿਆ ਨਹੀਂ ਵਿੱਚ।
ਕੀ ਆਂਦੀ? ਚੱਲ ਕੋਈ ਨਹੀਂ, ਕਰ ਲੈਣ ਦੋ ਆਪਣੀਆਂ ਮਰਜ਼ੀਆਂ, ਆਪੇ ਪਤਾ ਲੱਗ ਜਾਣਾ ਇਹਨਾਂ ਨੂੰ ਹੌਲੀ ਹੌਲੀ।
ਬੱਤੀ ਆਉਣ ਡਈ ਆ?
ਪਤਾ ਨਹੀਂ, ਬੱਤੀ ਤੇ ਉਂਤਰੀ ਝੱਟ ਹੀ ਬੰਦ ਹੋ ਜਾਂਦੀ ਆ ਤੇ।
ਚੱਲ ਫਿਰ ਨਾ ਤੂੰ ਇੱਥੇ ਕਰ ਅਰਮਾਨ।
ਆਹੋ, ਇੱਥੇ ਤਾਂ ਹਵਾ ਆਉਂਦੀ ਰਹਿੰਦੀ ਆ।
ਆਹੋ।
ਵਾਹਵਾ ਇੱਥੇ ਪਈ ਰਹਿਨੀ ਆ ਮੈਂ।
ਚੱਲ ਕੋਈ ਗੱਲ ਨਹੀਂ।
ਮੇਰੇ ਨਾਲ ਕਿਹੜਾ ਕਿਸੇ ਨੇ ਬੋਲਣਾ ਵਾ।
ਚੱਲ ਕੋਈ ਗੱਲ ਨਹੀਂ, ਪਰਮਾਤਮਾ ਨੇ ਸਭ ਕੁਝ ਠੀਕ ਕਰ ਦੇਣਾ ਵਾ। ਤੇ ਮੈਂ ਨਾ ਪਾਣੀ ਘੁੱਟ ਪੀਵਾਂ ਜਾ ਕੇ।
ਮੇਰੇ ਲਈ ਵੀ ਲਿਆ ਦਿਓ।
ਚੰਗਾ ਚੰਗਾ।
ਹਾਏ ਹਾਏ ਰੱਬਾ, ਨੌਵਾਂ ਹੀ ਓ, ਕਿਤੇ ਇੰਨਾ ਨਹੀਂ ਵੀ ਆਣ ਕੇ ਪੁੱਛ ਹੀ ਲੈਣ ਵੀ ਮੰਮੀ ਪਾਣੀ ਪੂਣੀ ਪੀਣਾ ਵਾ, ਇੰਨੀ ਗਰਮੀ ਪੈਣ ਡਈ ਆ, ਬੰਦੇ ਦਾ ਕਿਤੇ ਮੂੰਹ ਹੀ ਸੁੱਕ ਜਾਂਦਾ ਪਏ ਦਾ, ਪਰ ਨਾ।
ਮੰਮੀ, ਜੋੜੀ ਜਾਂਦੇ ਕੱਪੜੇ?
ਹਾਂ।
ਉਧਰ ਏਸੀ ਵਾਲੇ ਕਮਰੇ 'ਚ ਬਹਿ ਜਾਣਾ ਸੀ।
ਵੇ ਤੈਨੂੰ ਪਤਾ ਤੇ ਹੈ, ਮੈਂ ਦਵਾਈਆਂ ਖਾਣੀ, ਲੱਤਾਂ ਪੀੜ ਕਰਦੀਆਂ, ਮੈਨੂੰ ਏਸੀ ਦੀ ਹਵਾ ਨਹੀਂ ਸੁਕਾਉਂਦੀ।
ਠੀਕ।
ਆਹੋ। ਆ ਗਿਆ ਗੋਪੀ ਵੱਲੋਂ?
ਆਹੋ, ਉਹ ਨਾ ਟਰਾਲੀ ਦਾ ਬੈੱਡ ਕੱਸਣਾ ਸੀ। ਉਹ ਆਂਦਾ ਕੋਈ ਬੰਦਾ ਨਹੀਂ ਲੱਭਣ ਡਿਆ ਤੇ ਉਹ ਫਿਰ ਮੈਂ ਕਿਹਾ ਕੋਈ ਨਹੀਂ, ਮੈਂ ਹੀ ਕਸਾ ਦਿੰਦਾ ਤੇਰੇ ਨਾਲ।
ਮੈਂ ਮੇਰੇ ਦਿਲ 'ਚ ਕਿ ਘਰੇ ਫੇਰ ਕਿਤੇ ਗੱਡੀ ਗੁੱਡੀ ਖੜਨੀ ਆ ਤੇ ਆਂਦੇ ਹੋਣਗੇ।
ਕਣਕ ਵਢਾਉਣੀ ਉਹਨੇ। ਉਹ ਨਹੀਂ ਨਹੀਂ।
ਹਾਂ, ਹੁਣ ਠੀਕ ਰਹਿੰਦੀ ਐ ਤੇਰੀ ਮਾਂ?
ਹਾਂ ਹਾਂ, ਠੀਕ ਆ ਹੁਣ।
ਅੱਛਾ।
ਵੇ ਮੁੰਡਿਆ, ਮੈਂ ਤੈਨੂੰ ਪੁੱਛਣਾ ਸੀ, ਮੈਂ ਤੇ ਸਗੋਂ ਆਂਦੀ ਰਹੀ ਆਂ, ਪੁੱਛਣੀ ਆ ਕਿ ਉਹਦੇ ਸਾਹਮਣੇ ਕੀ ਫੇਰ ਆਖੂ ਹਿਸਾਬ ਲੈਂਦੀ ਆ, ਤੇ ਕੀ ਹਿਸਾਬ ਆ, ਕੀ ਖਰਚ ਕੇ ਕਿੰਨੇ ਕੁ ਆ ਗਿਆ ਵਾ?
ਉਹ ਮਾਤਾ, ਬਸ ਤੂੰ ਇਹੋ ਗੱਲਾਂ ਕਰੀ ਜਾਣੀਆਂ ਵਾ। ਇਹਨਾਂ ਗੱਲਾਂ ਤੋਂ ਤਾਂ ਲੜਾਈ ਪੈਂਦੀ ਆ।
ਤੇ ਕੁੜ ਮੈਂ ਤੇਰੀ ਮਾਂ ਨੀ ਗੀ ਤੇਰੀ, ਫਿਰ ਮੈਂ ਪੁੱਛ ਸਕਦੀ?
ਤੇ ਫਿਰ ਕੀ ਹੋ ਗਿਆ?
ਘਰ ਦੇ ਆ ਗਿਆ, ਘਰ ਪੁੱਛਦਾ ਹੁੰਦਾ ਮਾਂ?
ਪੈਸੇ ਖਰਚਣ ਲਈ ਹੁੰਦੇ ਆ।
ਇਹ ਨਹੀਂ ਮੈਂ ਆਂਦੀ ਖਰਚ, ਚੱਲ ਓਦਾਂ ਖੁਸ਼ ਸੀ?
ਉਹਨੇ ਖੁਸ਼ ਸੀ।
ਜੋ ਕੋ ਆਂਦੀ ਤੇ ਉਹ ਕੋ ਲੈਤਾ ਤੂੰ?
ਸਭ ਕੁਝ ਲੈਤਾ ਜੋ ਆਂਦੀ।
ਤੇ ਇਹ ਮੇਰੀ ਗੱਲ ਦੱਸ, ਮਾਂ ਵਾਂਗਰ ਆੜੀਆਂ ਉੜੀਆਂ ਤਾਂ ਨਹੀਂ ਕਰਦੀ, ਰੁੱਸੀ ਰੱਸੀ ਤਾਂ ਨਹੀਂ ਉੱਥੇ?
ਉਹ ਨਹੀਂ ਨਹੀਂ, ਹੁਣ ਨਹੀਂ ਰੁੱਸਦੀ। ਇਹ ਨਾ ਮਾਤਾ ਗੱਲਾਂ ਪੁੱਛਿਆ ਕਰ। ਇਹਨਾਂ ਗੱਲਾਂ ਤੋਂ ਤੇ ਅੱਗੇ ਲੜਾਈ ਪਈ ਆ।
ਨਹੀਂ, ਮੈਂ ਤੇ ਤੈਨੂੰ ਪੁੱਛਦੀ ਵੀ ਤੇਰੇ ਨਾਲ ਖੁਸ਼ ਹੁਣ ਕੱਪੜੇ
ਉਹ ਨਹੀਂ, ਖੁਸ਼ ਵਾ। ਹੁਣ ਮੈਂ ਸਾਰੀਆਂ ਗੱਲਾਂ ਤੈਨੂੰ ਦੱਸਿਆ ਕਰਾਂ ਮਾਤਾ?
ਤੇ ਫਿਰ ਕੀ, ਮੈਂ ਤੇਰੀ ਮਾਂ ਵਾਂ, ਮੈਂ ਕਿਹੜੀ ਦੁਸ਼ਮਣ, ਪੁੱਛ ਲਾਂਗੀ ਤੇ ਫਿਰ ਕੀ ਆ?
ਮੈਂ ਤੈਨੂੰ ਦੱਸਿਆ ਖੁਸ਼ ਵਾ।
ਹਾਂ।
ਜਦੋਂ ਦੀ ਮੇਰੇ ਨਾਲ ਗਈ ਉਦੋਂ ਦੀ ਖੁਸ਼ ਵਾ। ਉਹ ਮੰਮੀ, ਦੋਵਾਂ ਜੀਆਂ ਦੇ ਵਿੱਚ 100 ਗੱਲਾਂ ਹੋ ਜਾਂਦੀਆਂ। ਜੇ ਸਾਰੀਆਂ ਗੱਲਾਂ ਮੈਂ ਤੈਨੂੰ ਦੱਸਾਂ ਤੇ ਫੇਰ ਹੀ ਲੜਾਈ ਹੁੰਦੀ ਆ।
ਕਿੱਡਾ ਚਲਾਕ ਬਣਦਾ ਹੈ, ਹੈਂ? ਅੱਜ ਤੂੰ ਇਹ ਗੱਲ ਤੇ ਜਦੋਂ ਗਈ ਉਹਦੇ ਤੇ ਜਿਸ ਤਰ੍ਹਾਂ ਗਿੜਕ ਸੁੱਟੀ ਹੁੰਦੀ ਹੈ ਚੂਪ ਕੇ ਅੰਬ ਦੀ, ਉਧਰ ਮੂੰਹ ਬਣਾਇਆ ਸੀ, ਹੁਣ ਵੇਖ ਕਿੱਡਾ ਕਰਦਾ ਤੂੰ।
ਅੱਛਾ ਮਾਤਾ, ਠੰਡੀ ਰਿਹਾ ਕਰ, ਕੋਈ ਗੱਲ ਨਹੀਂ।
ਮੈਂ ਤਾਂ ਠੰਡੀ ਆ।
ਚੰਗਾ, ਮੈਂ ਜਾਣਾ।
ਚਲ ਠੀਕ ਹੈ। ਕਿੱਡਾ ਚਲਾਕ ਵਾ ਇਹ, ਹੈਂ? ਦਿਲ ਦੀ ਗੱਲ ਨਹੀਂ ਦੱਸਦਾ, ਕਿੱਡਾ ਗੱਲਾਂ ਲੁਕਾਉਂਦਾ ਈ ਹੁਣ ਮੇਰੇ ਤੋਂ। ਉਦੋਂ ਸਾਰੀਆਂ ਕਰਦਾ ਸੀ ਜਦੋਂ ਗਈ ਸੀ, ਮੰਮੀ ਕਿੱਦਾਂ ਕਰੀਏ, ਕੀ ਕਰੀਏ, ਕਦੋਂ ਲਿਆਉਣਾ ਵਾ, ਕੀ ਕਰਨਾ, ਘੱਲਣਗੇ ਕਿ ਨਹੀਂ।
ਮੇਰਾ ਇਰਾਦਾ ਵਾ ਜਿੱਥੇ ਗੱਡੀ ਖਲਾਰੀ ਹੈ ਨਾ, ਉੱਥੇ ਵੀ ਝਾੜੂ ਮਾਰ ਹੀ ਆਉਣੀ ਆ। ਐਵੇਂ ਕੋਈ ਆ ਜਾਏਗਾ ਨਾ ਤੇ ਖਲਾਰਾ ਪਿਆ ਬੁਰਾ ਲੱਗਦਾ ਵਾ। ਕਿਸੇ ਤੋਂ ਗੱਲਾਂ ਜੋ ਸੁਣਨੀਆਂ ਵਾ, ਇੰਨਾ ਚੰਗਾ ਬੰਦਾ ਆਪਣਾ ਕੰਮ ਕਰ ਹੀ ਲਏ। ਡੈਡੀ ਜੀ।
ਹਾਂਜੀ।
ਤੁਸੀਂ ਰੋਟੀ ਖਾਧੀ ਹੈ ਕਿ ਨਹੀਂ ਅਜੇ?
ਜੇ ਪੁੱਤ ਬਣੀ ਆ ਤੇ ਲੈ ਆਓ।
ਚਲ ਕੋਈ ਨਹੀਂ, ਲਿਆਉਂਦੀ ਆ ਮੈਂ।
ਆਹੋ, ਮੈਂ ਇੱਧਰ ਹੀ ਬੈਠਾ ਹਾਂ।
ਠੀਕ ਆ।
ਡੈਡੀ, ਕਿੱਧਰੋਂ ਆਏ ਤੁਸੀਂ?
ਓ ਯਾਰ, ਜਾਣਾ ਜੂਣਾ ਕਿੱਥੇ ਸੀ।
ਹਾਂ।
ਓਏ ਨਾਲ ਦੇ ਪਿੰਡ ਕਿਸੇ ਨੂੰ ਨਾ ਪੈਸੇ ਦਿੱਤੇ ਸੀ।
ਹਾਂ।
ਤੇ ਉਹ ਕਹਿੰਦਾ ਵੀ ਚੱਲ ਕਣਕ ਵੱਢ ਕੇ ਤੇ ਮੈਂ ਦੇ ਦੂੰਗਾ।
ਮਿਲ ਗਏ ਆ?
ਉਹ ਮਿਲ ਕਿੱਥੇ ਗਏ ਆ ਯਾਰ।
ਹਾਂ।
ਕਹਿੰਦਾ ਦੋ ਚਾਰ ਦਿਨ ਖਲੋ ਜਾਓ। ਉਹ ਮੈਂ ਹੁਣ ਤੇ ਤੂੰ ਕਣਕ ਕੁਣਕ ਤੇ ਵੱਢ ਲਈ ਆ।
ਆਹੋ।
ਇਹ ਹਿਸਾਬ ਸੂਬ ਹੋਣ ਵਾਲਾ ਵਾ, ਆੜ੍ਹਤੀ ਵੱਲ ਜਾਣ ਵਾਲਾ ਵਾ, ਆਊਂ ਆ ਜਾਊਂ ਆ। ਵੇਲਾ ਖੈਰ ਕਿਹਦਾ ਭਲਾ ਕਰਨ ਦਾ ਜ਼ਮਾਨਾ ਅੱਜ ਕੱਲ੍ਹ।
ਉਹ ਯਾਰ, ਲੋਕੀ ਲੈ ਲੈਂਦੇ ਆ ਪੈਸੇ ਤੇ ਜਦੋਂ ਦੇਣੇ ਹੁੰਦੇ ਆ ਨਾ, ਉਦੋਂ ਫਿਰ ਮਗਰ ਮਗਰ ਘੁੰਮੋ।
ਡੇਢ ਦੋ ਮਹੀਨੇ ਹੋ ਗਏ ਗੱਲ ਨੂੰ।
ਆਹੋ, ਤੇ ਉਹਨੂੰ ਕਹਿਣਾ ਸੀ ਦੇ ਦੇ ਗੱਲ, ਲੋੜ ਵਾ ਸਾਨੂੰ।
ਉਹ ਮੈਂ ਦੱਸੀ ਗੱਲ, ਮੈਂ ਕਿਹਾ ਅਸੀਂ ਵੀ ਵਢਾਈ ਵਢੂਈ ਦੇਣੀ ਆ।
ਆਹੋ।
ਕੰਬਾਈਨ ਵਾਲੇ ਦੀ। ਇਹ ਕੋਈ ਨਹੀਂ, ਮੈਂ ਹਫ਼ਤੇ ਤੱਕ ਤੇ ਪੰਜਾਂ ਸੱਤਾਂ ਦਿਨਾਂ ਉਹ ਕੋਈ ਕਰੀ ਜਾਂਦਾ ਵਾ, ਵੇਖੋ ਹੁਣ ਕਿੱਦਣ ਆਉਂਦਾ ਵਾ।
ਡੈਡੀ।
ਹਾਂਜੀ।
ਥੋੜੇ ਜਿਹੇ ਪੈਸੇ ਮੈਨੂੰ ਵੀ ਚਾਹੀਦੇ ਸੀਗੇ।
ਮੇਰੀ ਗੱਲ ਸੁਣ ਲਾ, ਹੁਣ ਤੇ ਨਹੀਂ ਉਹ ਪੈਸਾ ਕੋਲ ਕੋਈ, ਤੇ ਦੋ ਚਾਰ ਦਿਨ ਖਲੋ ਜਾ, ਉਧਰੋਂ ਆ ਜਾਂਦੇ ਆ ਨਾ।
ਹਾਂ।
ਤੇ ਲੈ ਲਈਂ।
ਰੁਪਈਆ 5000 ਚਾਹੀਦਾ ਜੇ ਮੈਨੂੰ।
ਉਹ ਕੋਈ ਗੱਲ ਨਹੀਂ ਯਾਰ, ਪੰਜ ਦੀ ਕਿਹੜੀ ਗੱਲ ਵਾ, ਠੀਕ ਨੀ? ਤੇ ਕੋਈ ਗੱਲ ਨਹੀਂ, ਉਧਰੋਂ ਮਿਲ ਲੈਣ ਦੇ ਤੇ ਫਿਰ ਲੈ ਲਈਂ।
ਚਲ ਠੀਕ।
ਦੋ ਚਾਰ ਦਿਨ ਕੱਢ ਲਾ, ਹੈਂ?
ਕੋਈ ਨਹੀਂ।
ਆਹੋ, ਤੇ ਨਾਲੇ ਆਪਣਾ ਹਿਸਾਬ ਕਿਤਾਬ ਹੋਣ ਵਾਲਾ ਮੰਡੀ ਮੁੰਡੀ।
ਆਹੋ, ਚਲੋ।
ਆਹੋ, ਨਾਲੇ ਉਧਰੋਂ ਚਲੋ ਬਹਾਨੇ ਨਾਲ ਨਿਕਲ ਆਉਣਗੇ, ਹੈਂ? ਠੀਕ। ਠੀਕ ਆ, ਤੇ ਕੋਈ ਗੱਲ ਨਹੀਂ, ਲੈ ਲਈਂ, ਹੈਂ?
ਚੰਗਾ।
ਆਹੋ।
ਹਾਏ ਹਾਏ, ਨੀ ਅੰਨੀ ਆ, ਦਿਖਦਾ ਨਹੀਂ ਆ? ਘੱਟਾ ਪਾਈ ਜਾਨੀ ਮੇਰੇ ਸਿਰ ਦੇ ਵਿੱਚ, ਲੱਭਦਾ ਨਹੀਂ ਤੈਨੂੰ?
ਕੀ ਗੱਲ, ਤੁਹਾਨੂੰ ਮੰਜੇ ਤੇ ਪਿਆ ਨੂੰ ਨਹੀਂ ਟਿਕਾ ਹੈਗਾ ਕਿ ਆਦਤ ਹੀ ਹੋ ਗਈ ਹੈ, ਜਿੰਨਾ ਚਿਰ ਬੋਲ ਨਾ ਲਓ ਓਨਾ ਚਿਰ ਤੁਹਾਨੂੰ ਰੋਟੀ ਪਾਣੀ ਨਹੀਂ ਪਚਦਾ? ਇੱਜ਼ਤ ਕਰਾਉਣੀ ਨਹੀਂ ਆਉਂਦੀ ਤੁਹਾਨੂੰ ਤੇ। ਸੋਚਿਆ ਸੀ ਚੱਲ ਝਾੜੂ ਲਾ ਦਿੰਨੀ ਆ, ਇੱਥੇ ਕਿੰਨਾ ਖਲਾਰਾ ਪਿਆ, ਕੋਈ ਆ ਹੀ ਜਾਂਦਾ ਵਾ, ਤੁਹਾਨੂੰ ਤੇ ਕਿਸੇ ਨੇ ਨਹੀਂ ਕਹਿਣਾ, ਗੱਲਾਂ ਤੇ ਸਾਨੂੰ ਹੀ ਕਰਨੀਆਂ ਵਾ ਨਾ।
ਜ਼ੁਬਾਨ ਵੇਖ ਕਿੱਦਾਂ ਚੱਲਦੀ ਇਹਦੀ। ਇੱਕੋ ਗੱਲ ਹੀ ਕਹੀ ਏ ਤੈਨੂੰ ਮੈਂ ਵੀ ਸਿਰ 'ਚ ਘੱਟਾ ਪੈਣ ਡਿਆ ਵਾ, ਚਿੱਟੀ ਲੋ ਲੱਗੀ ਆ, ਦਿਖਦਾ ਨਹੀਂ ਤੈਨੂੰ? ਗਾੜੀਓਂ ਗੱਲਾਂ ਕਰਨੀ ਆ, ਜ਼ੁਬਾਨ ਚਲਾਉਂਦੀ ਕੈਂਚੀ ਵਾਂਗੂ।
ਇੰਨਾ ਤਗੜਾ ਵਿਹੜਾ ਵਾ, ਸਵੇਰ ਦੀਆਂ ਇਹੋ ਦਈਆਂ ਸੀ ਸਾਫ਼ ਕਰਨ, ਹੁਣ ਕੰਡ ਫੇਰ ਉੱਡ ਉੱਡ ਕੇ ਆ ਜਾਂਦੀ ਆ ਤੇ ਮੈਂ ਚੱਲ ਸਾਫ਼ ਕਰ ਦਿੰਨੀ ਆ। ਤੁਹਾਨੂੰ ਉਦਾਂ ਹੀ ਘਰ ਵਿੱਚ ਸਫਾਈ ਕੀਤੀ ਚੰਗੀ ਨਹੀਂ ਲੱਗਦੀ। ਤੁਸੀਂ ਆਂਦੇ ਹੋਣੇ ਕਿੰਨੇ ਦਿਨ ਹੋ ਗਏ ਨਵ ਨਾਲ ਆਡਾ ਨਹੀਂ ਲਾਇਆ ਤੇ ਹੁਣ ਆਈ ਹੈ ਤੇ ਇਹਦੇ ਨਾਲ ਲੜ ਹੀ ਲਵਾਂ।
ਨਹੀਂ, ਮੈਨੂੰ ਨੀ ਲੋੜ ਤੇਰੇ ਨਾਲ ਆਡੇ ਲਾਉਣ ਦੀ, ਲੱਗੀ ਆ ਨਾ ਸਮਝ? ਬੰਦਾ ਕਹਿ ਤਾਂ ਸਕਦਾ ਨਾ ਵੀ ਮੰਮੀ ਉੱਠ ਜਾਓ ਜਰਾ ਕੁ ਇੱਥੋਂ।
ਮੈਂ ਕਿਹਾ ਚੱਲ ਲੰਮੇ ਪਏ ਨੇ, ਕੀ ਇਹਨਾਂ ਨੂੰ ਉਠਾਉਣਾ ਵਾ, ਤੇ ਨਾਲੇ ਮੈਂ ਐਡੀ ਸ਼ਦੈਨ ਨਹੀਂ ਆ ਜਿਹੜਾ ਡਰ ਡਰ ਕੇ ਤੁਹਾਡੇ ਸਿਰ ਵਿੱਚ ਹੀ ਘੱਟਾ ਪਾਈ ਜਾਵਾਂਗੀ। ਮੈਂ ਹੌਲੀ ਹੌਲੀ ਦਈ ਹਾਂ ਲਾਉਣ, ਤੇ ਨਾਲੇ ਮੇਰਾ ਨੀ ਤੁਹਾਨੂੰ ਕਮਾਉਣ ਨੂੰ ਜੀ ਕਰਦਾ।
ਨਹੀਂ, ਨਹੀਂ ਜੀ ਕਰਦਾ ਨਾ ਤੇ ਨਾ ਬੁਲਾ, ਮੈਂ ਤੈਨੂੰ ਸੱਦਾ ਨਹੀਂ ਦੇਣ ਗਈ ਵੀ ਆਣ ਕੇ ਬੁਲਾ ਮੈਨੂੰ। ਕਿੱਦਾਂ ਚਪੜ ਚਪੜ ਕਰਦੀ ਆ, ਕਿੱਡੇ ਤੇਰੇ ਸੱਜਰੇ ਰਿਸ਼ਤੇਦਾਰ ਆਣ ਕੇ ਬਹਿਣੇ ਇੱਥੇ, ਦਿਖਦਾ ਨਹੀਂ ਤੈਨੂੰ ਵੀ ਲੰਮੇ ਪਈ ਆ ਤੇ ਨਾ ਝਾੜੂ ਲਾਵਾਂ ਇੱਥੇ, ਜਾਣ ਬੁੱਝ ਕੇ ਛੇੜਾ ਲੈਂਦੀ ਆ।
ਉਦਾਂ ਤੇ ਤੁਸੀਂ ਆਂਦੇ ਮੈਂ ਬਿਮਾਰ ਵਾਂ ਤੇ ਲੜਨ ਵਾਰੀ ਨਹੀਂ ਤੁਹਾਨੂੰ ਕੋਈ ਬਿਮਾਰੀ ਪੈਂਦੀ, ਹੁਣ ਨਹੀਂ ਤੁਹਾਡਾ ਸਿਰ ਪੀੜ ਹੁੰਦਾ, ਬੋਲਣ ਵਾਰੀ ਤੇ ਐਂ ਬੋਲਦੇ ਹੋ ਵੀ ਜਿੱਦਾਂ ਬਸ ਮੈਂ ਹੁਣੇ ਅਗਲੇ ਬੰਦੇ ਨੂੰ ਫੜ ਲੈਣਾ ਵਾ। ਹੱਦ ਹੋ ਗਈ ਤੁਹਾਡੇ ਵਾਲੀ, ਸਾਰੇ ਨਾ ਤੁਸੀਂ ਪਖੰਡ ਕਰਦੇ ਹੋ। ਤੇ ਜੇ ਬਿਮਾਰ ਹੋ ਤੇ ਕਿਸੇ ਨਾਲ ਲਾ ਕੇ ਖਾ ਲਓ, ਤੁਹਾਨੂੰ ਕੋਈ ਪਾਣੀ ਧਾਣੀ ਪੁੱਛ ਲੇ।
ਨਹੀਂ, ਮੈਨੂੰ ਨੀ ਲੋੜ ਤੇਰੇ ਪਾਣੀ ਦੀ, ਲੱਗੀ ਆ ਨਾ ਸਮਝ? ਤੇਰੇ ਹੱਥੋਂ ਪਾਣੀ ਪੀਣ ਨੂੰ ਮੈਂ ਜ਼ਹਿਰ ਪੀ ਲਾਂ, ਉਹ ਚੰਗਾ।
ਮੈਂ ਤੇ ਕਹਿੰਦੀ ਜਿਹੜੇ ਤੁਸੀਂ ਪਖੰਡ ਕਰਨ ਦੇ ਨਾ ਬਿਮਾਰ ਹੋਣ ਦੇ, ਕਿਤੇ ਸੱਚੀ ਮੰਜੇ ਤੇ ਪੈ ਜਾਓ ਨਾ ਤੇ ਤੁਸੀਂ ਮੈਨੂੰ ਆਵਾਜ਼ ਮਾਰੋ ਕਿ ਨਾ ਪਾਣੀ ਫੜਾ ਕੇ ਜਾ, ਤੁਹਾਡੇ ਸਿਰ 'ਚ ਪਾ ਕੇ ਜਾਵਾਂ ਪਾਣੀ। ਤੇ ਆਹ ਪਿਆ ਜੇ ਝਾੜੂ ਵੀ।
ਹਾਏ ਵੇ ਰੱਬਾ ਮੇਰਿਆ, ਨੀ ਤੇਰੀ ਮਾਂ ਪਵੇ ਮੰਜੇ ਤੇ, ਹੈਂ? ਫੇਰ ਤੈਨੂੰ ਪਤਾ ਲੱਗੇ ਉਹ ਪਖੰਡ ਕਰਦੀ ਕੀ ਕਰਦੀ ਆ, ਤੇ ਲੈਣੀ ਨਾ ਹੋਵੇ ਤੇ ਕਿਸੇ ਥਾਂ ਦੀ, ਕਿੱਦਾਂ ਜ਼ੁਬਾਨਾਂ ਚਲਾਉਂਦੀ ਆ। ਕੋਈ ਗੱਲ ਨਹੀਂ, ਆ ਲੈਣ ਦੋ ਤੁਹਾਡੇ ਪਿਓ ਨੂੰ, ਦੱਸਣੀ ਆ ਨਾ ਸਾਰਾ ਕੁਝ, ਕੱਢਣੀ ਆ ਤੁਹਾਨੂੰ ਘਰੋਂ ਬਾਹਰ, ਜਿਹੜਾ ਤੁਸੀਂ ਨਰਕ ਪਾਇਆ ਘਰ ਦੇ ਵਿੱਚ। ਜੀਣਾ ਹਰਾਮ ਕਰ ਛੱਡਿਆ ਚੌਣੇ ਨੇ ਮੇਰਾ। ਔਂਤਰੀਆਂ ਨੇ ਬਰਸੀਸਾਂ ਦੇ ਦੇ ਮੈਨੂੰ ਮੰਜੇ ਤੇ ਹੀ ਪਾਤਾ ਵਾ। ਮੈਂ ਕਿੱਥੇ ਮੰਜੇ ਤੇ ਪੈਣ ਵਾਲੀ ਸੀਗੀ। ਇਹ ਸਾਰਾ ਬੇੜਾ ਗਰਕ ਨਾ ਦੋਵਾਂ ਦਾ ਹੋਇਆ ਵਾ।
ਹੱਦ ਹੋ ਗਈ ਇਹਦੇ ਵਾਲੀ, ਮੰਜੇ ਤੇ ਬੈਠੀ ਨੂੰ ਨੀ ਕਿਤੇ ਟਿਕਾ ਹੈਗਾ।
ਕੀ ਗੱਲ ਆ?
ਕੁਛ ਨੀ, ਗੱਲ ਕੀ ਹੋਣੀ ਆ, ਝਾੜੂ ਲੱਗੀ ਹਾਂ ਫੇਰਨ ਤੇ ਮੇਰੇ ਗਲ ਹੀ ਪੈ ਗਈ। ਮੈਂ ਚੱਲ ਇੰਨੀ ਉਹ ਆਈ ਕੰਡ ਉੱਡ ਉੱਡ ਕੇ, ਝਾੜੂ ਲਾ ਦੇਣੀ ਆ, ਸਾਫ ਸੁਥਰਾ ਥਾਂ ਸੋਹਣਾ ਲੱਗਦਾ ਵਾ।
ਚੱਲ ਨਾ, ਤੂੰ ਵੀ ਚੁੱਪ ਰਹਿ, ਛੱਡ ਪਰੇ, ਤੂੰ ਕਿਉਂ ਬੋਲਦੀ ਆ?
ਕਿਉਂ ਬੋਲਾਂ ਕਿਉਂ ਨਾ? ਇਹਨਾਂ ਦੀਆਂ ਚੁੱਪ ਕਰਕੇ ਸੁਣੀ ਜਾਵਾਂ ਤੇ ਫੇਰ ਇਹ ਚੰਗੇ ਨੇ। ਇਹਨਾਂ ਨੂੰ ਗਾੜੀਓਂ ਜਵਾਬ ਦਈਏ ਤੇ ਔਖੇ ਹੋ ਜਾਂਦੇ ਆ, ਨਾਲੇ ਜਵਾਬ ਦੇਣਾ ਬਣਦਾ ਵਾ। ਉਹ ਬੰਦਾ ਹੀ ਕਾਹਦਾ ਜਿਹੜਾ ਆਪਣੇ ਹੱਕ ਵਾਸਤੇ ਲੜ ਹੀ ਨਹੀਂ ਸਕਦਾ।
ਚੱਲ ਛੱਡ ਪਰੇ, ਤੂੰ ਕਿਉਂ ਬੋਲਦੀ ਆ? ਉਹ ਤੇ ਆਦਤ ਇਦਾਂ ਦੀ ਆ।
ਬੋਲਦੀ ਮੈਂ ਤੇ ਤੁਸੀਂ ਕੀ ਕਰਨ ਲੱਗੇ ਹੋ? ਥਾਲੀ ਫੜ ਕੇ ਰੋਟੀ ਖਾ ਤੇ ਲਈ ਏ।
ਮੈਂ ਦੇਣ ਲੱਗੀ ਹਾਂ ਡੈਡੀ ਨੂੰ ਰੋਟੀ। ਆਪ ਤੇ ਆਪਾਂ ਰੋਟੀ ਖਾ ਲਈ ਆ, ਮੰਮੀ ਨੇ ਤੇ ਪਕਾਈ ਨਹੀਂ ਰੋਟੀ, ਤੇ ਮੈਂ ਡੈਡੀ ਨੂੰ ਲੱਗੀ ਹਾਂ ਦੇਣ।
ਜ਼ੁਬਾਨ ਤੇ ਮੰਮੀ ਦੀ ਬੜੀ ਚੱਲਦੀ ਹੈ, ਤੇ ਕੀ ਗੱਲ, ਰੋਟੀ ਨਹੀਂ ਬਣਾ ਸਕਦੇ? ਡੈਡੀ ਨੂੰ ਰੋਟੀ ਦੇ ਦਿਓ ਬੇਸ਼ੱਕ ਦੀ, ਤੇ ਜੇ ਤੁਸੀਂ ਮੰਮੀ ਨੂੰ ਰੋਟੀ ਫੜਾਈ ਨਾ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ ਜੇ। ਰਹਿਣ ਦੋ ਉਹਨੂੰ ਭੁੱਖੀ ਭਾਣੀ, ਪਤਾ ਲੱਗੂਗਾ ਉਹਨੂੰ।
ਮੈਂ ਕਿਹੜਾ ਉਹਨੂੰ ਦੇਣ ਚੱਲੀ ਆ, ਮੈਂ ਡੈਡੀ ਨੂੰ ਹੀ ਦੇਣੀ ਆ।
ਪਤਾ ਨਾ ਮੈਨੂੰ ਤੁਹਾਡਾ, ਤੁਸੀਂ ਬੜੀ ਛੇਤੀ ਦਿਆਲੂ ਹੁੰਦੇ ਹੋ ਕਿ ਨਾ ਵਾ ਆਪਾਂ ਇਕੱਠੀ ਰੋਟੀ ਪਕਾ ਲਈਏ, ਤਾਂ ਕਰਕੇ ਤੁਹਾਨੂੰ ਮੈਂ ਕਹਿਣ ਦੀ ਆ।
ਉਹ ਨਹੀਂ ਜਾਂਦੀ ਮੈਂ ਉਹਨੂੰ ਦੇਣ, ਮੈਨੂੰ ਪਤਾ ਉਹਨੇ ਮੇਰੇ ਵੀ ਸਿਰ ਦੇ ਵਾਲਾਂ ਨੂੰ ਪੈਣਾ ਮੁੜ ਕੇ ਜੇ ਤੇਰੇ ਨਾਲ ਲੜੀ ਆ ਤੇ।
ਬਸ ਰਹਿਣ ਦਿਓ ਇਹਨੂੰ।
ਦੱਸ ਹਾਂ, ਮੰਮੀ ਵੀ ਨਹੀਂ ਬੋਲਣੋਂ ਹਟਦੀ ਤੇ ਇਹ ਵੀ ਨਹੀਂ ਚੁੱਪ ਕਰਦੀ। ਜੇ ਪਤਾ ਵਾ ਵੀ ਮੈਂ ਠੀਕ ਨਹੀਂ ਆ ਤੇ ਚੁੱਪ ਕਰਕੇ ਪਈ ਰਵਾਂ, ਕੋਈ ਮੈਨੂੰ ਪਾਣੀ ਤਾਂ ਨਹੀਂ ਪੁੱਛ ਲੇ। ਹੱਦ ਹੋ ਗਈ ਇਹਦੇ ਵਾਲੀ ਵੀ, ਇਹ ਵੀ ਨਹੀਂ ਹਟਦੀ ਹੈਗੀ।